ਅੱਜ ਉਸ ਸ਼ਹਿਰ ਦੇ ਵਿੱਚ, ਉਸ ਘਰ ਦੇ ਵਿੱਚ ਬੈਠੇ ਹੋ ਜਿੱਥੇ ਤੁਹਾਡਾ ਬਹੁਤ ਲਗਾਵ ਸੀਗਾ, ਹੈ ਨਾ? ਅੱਜ ਵੀ ਹੈਗਾ ਜੀ ਸਰਦੂਲ ਸਰ ਦੇ ਨਾਲ।
ਬੱਬੂ ਹੋਣਾਂ ਦਾ ਪਿਆਰ ਬਹੁਤ ਸੀਗਾ ਸਰਦੂਲ ਜੀ ਦੇ ਨਾਲ। ਸਰਦੂਲ ਜੀ ਬਹੁਤ ਪਿਆਰ ਕਰਦੇ ਸੀਗੇ। ਇਹਨਾਂ ਦੀ ਆਪਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀ ਚੱਲਦੀ ਰਹਿੰਦੀ ਸੀ, ਹਾਸੇ ਮਜ਼ਾਕ ਹੋਰ ਵੀ।
ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੂਰੀ ਮੈਮ ਦੇ ਨਾਲ ਤੁਸੀਂ ਕਿਸੇ ਫਿਲਮ ਦੇ ਵਿੱਚ, ਕਿਸੇ ਪ੍ਰੋਜੈਕਟ ਦੇ ਵਿੱਚ ਨਜ਼ਰ ਆਓ। ਨੂਰੀ ਮੈਮ, ਮੈਂ ਤੁਹਾਡੇ ਕੋਲੋਂ ਵੀ ਜ਼ਰੂਰ ਪੁੱਛਣਾ ਹੈ।
ਇਹ ਤਾਂ ਕਰਦੇ ਆ, ਇਹਨਾਂ ਨੇ ਕਿਹਾ ਹੀ ਨਹੀਂ ਕਦੇ। ਹੁਣ ਇਹ ਵੱਡੇ ਆਰਟਿਸਟ ਆ, ਇਹ ਸਾਡੇ ਨਾਲ ਕੰਮ ਕਰਦੇ ਕਿਤੇ। ਦੇਖੋ, ਸਾਡੀ ਹੁਣ ਫਿਲਮ ਸੀ ਤੇ ਛੋਟੇ, ਅਸੀਂ ਸਾਰੇ ਛੋਟੇ ਛੋਟੇ ਆਰਟਿਸਟ।
ਨੂਰੀ ਮੈਮ, ਤੁਸੀਂ ਤਿਆਰ ਹੋ?
ਮੈਂ ਤਾਂ ਜਿਹੜੇ ਚੰਗੇ ਆਰਟਿਸਟ ਆ ਉਹਨਾਂ ਨਾਲ ਕੰਮ ਕਰਨ ਨੂੰ ਹਮੇਸ਼ਾ ਤਿਆਰ ਹੋ ਰਹੇ। ਇਹ ਤਾਂ ਇੰਨਾ ਵਧੀਆ ਲਿਖਦੇ ਨੇ ਔਰ ਇੰਨੀਆਂ ਅੱਛਾ ਸਬਜੈਕਟ ਲੈ ਕੇ ਆਉਂਦੇ ਨੇ ਹਮੇਸ਼ਾ ਫਿਲਮਾਂ ਵਾਸਤੇ ਨਾ, ਅਤੇ ਆਪ ਖੁਦ ਇੰਨੇ ਵਧੀਆ ਆਰਟਿਸਟ ਨੇ, ਸੋਚ ਬਹੁਤ ਗਹਿਰੀ ਆ। ਬੱਬੂ ਵਰਗੇ ਕਲਾਕਾਰ ਹੁੰਦੇ ਨੇ ਜਿਹੜੇ ਆਪਣੇ ਦਿਮਾਗ ਦੀ ਗੱਲ ਦੂਜੇ ਦਿਮਾਗ 'ਚ ਪਾਉਣ ਦੀ ਸਮਰੱਥਾ ਰੱਖਦੇ ਨੇ।
ਇਹ ਬਣ ਸਕਦੀ ਹੈ ਹਸ਼ਰ 2 ਜਾਂ ਨਹੀਂ? ਕਿਉਂਕਿ ਇੱਕ ਉਹ ਜਿਹੜੀ ਕਹਾਣੀ ਹੈ, ਉਹ ਇੱਕ ਸੰਪੂਰਨ ਕਹਾਣੀ ਕਹਿ ਸਕਦੇ ਆ ਉਹਨੂੰ।
ਬਣਾ ਦਾਂਗੇ ਥੋੜ੍ਹਾ ਜਿਹਾ ਵੇਲ, ਮੰਨ ਲਓ ਹੁਣ ਜਿੱਦਾਂ ਜਿੱਥੇ ਜਾਂਦੇ ਹਾਂ ਹਸ਼ਰ ਮੰਗੀ ਜਾਂਦੇ ਤਾਂ ਫਿਰ ਤਾਂ ਲਿਖ ਲਾਂਗੇ, ਕੋਈ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। ਸ਼ੌਂਕੀ ਸਰਦਾਰ ਫਿਲਮ ਸਿਨੇਮਾ ਘਰਾਂ ਦੇ ਵਿੱਚ ਖੁੱਤੀ ਪਾ ਰਹੀ ਹੈ ਔਰ ਫੈਨਸ ਜਿਹੜੇ ਨੇ, ਪਰਿਵਾਰ ਜਿਹੜੇ ਨੇ, ਹੁੰਮ ਹੁਮਾ ਕੇ ਉੱਥੇ ਪਹੁੰਚ ਰਹੇ ਨੇ ਸਿਨੇਮਾ ਘਰਾਂ ਦੇ ਵਿੱਚ।
ਪੱਖਾ ਬੰਦ ਕਰ
ਖਾਸ ਅੱਜ ਅਸੀਂ ਖੰਨੇ ਦੇ ਵਿੱਚ ਇਕੱਠੇ ਹੋਏ ਹਾਂ, ਜਿੱਥੇ ਕਿ ਅਮਰ ਨੂਰੀ ਮੈਮ ਦੇ ਵੱਲੋਂ ਪ੍ਰੀਮੀਅਰ ਕਰਵਾਇਆ ਗਿਆ ਇਸ ਫਿਲਮ ਦਾ। ਮਾਨ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਗੱਲਬਾਤ ਦੋਨਾਂ ਦੇ ਨਾਲ ਜ਼ਰੂਰ ਕਰਨੀ ਚਾਹੂੰਗੀ ਕਿ ਫੈਨਸ ਦਾ ਪਿਆਰ ਇੰਨਾ ਜ਼ਿਆਦਾ ਫਿਲਮ ਨੂੰ ਮਿਲ ਰਿਹਾ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਜੀ। ਧੰਨ ਭਾਗ, ਸਾਡੇ ਭਾਗ ਚੰਗੇ ਆ, ਪਿਆਰ ਮਿਲਦਾ। ਅੱਜ ਕੱਲ੍ਹ ਤਾਂ ਪਿਆਰ ਮਿਲਦਾ ਕਿੱਥੇ ਆ? ਦੇਖੋ ਤੁਸੀਂ, ਘਰਾਂ 'ਚ ਵੀ ਲੜਾਈ, ਗੁਆਂਢ 'ਚ ਵੀ ਲੜਾਈ, ਅਤੇ ਹਰ ਪਾਸੇ ਲੜਾਈ ਹੈ। ਦੁਨੀਆ ਦੇ ਨਕਸ਼ੇ 'ਤੇ ਚਲੇ ਜਾਓ ਤਾਂ ਲੜਾਈ। ਅਤੇ ਆਪਾਂ ਭਾਗਾਂ ਵਾਲੇ ਹਾਂ ਜਿਹੜਾ ਆਪਾਂ ਨੂੰ ਇੰਨਾ ਪਿਆਰ ਮਿਲ ਰਿਹਾ।
ਪਰ ਅਕਸਰ ਪੰਜਾਬ ਦੇ ਵਿੱਚ ਜਾਂ ਪੰਜਾਬੀ ਇੰਡਸਟਰੀ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਅਜਿਹੇ ਵਿਸ਼ਿਆਂ ਦੇ ਉੱਪਰ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਸਮਝਦੇ ਨੇ ਔਰ ਤੁਸੀਂ ਇੱਕ ਅਜਿਹਾ ਉਪਰਾਲਾ ਕਰਦੇ ਹੋ ਕਿ ਅਜਿਹੇ ਵਿਸ਼ਿਆਂ ਦੇ ਉੱਪਰ ਫਿਲਮ ਲੈ ਕੇ ਆਉਂਦੇ ਹੋ ਔਰ ਇੰਨਾ ਜ਼ਿਆਦਾ ਪਿਆਰ ਵੀ ਲੋਕ ਦਿੰਦੇ ਨੇ। ਹੁਣ ਸ਼ੌਂਕੀ ਸਰਦਾਰ ਫਿਲਮ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ, ਪਰਿਵਾਰਕ ਫਿਲਮ ਹੈ, ਇਮੋਸ਼ਨਸ ਫਿਲਮ ਦੇ ਵਿੱਚ ਬਹੁਤ ਨੇ, ਕਿਤੇ ਨਾ ਕਿਤੇ ਐਕਸ਼ਨ ਵੀ ਜ਼ਰੂਰ ਹੈ, ਪਰ ਇਮੋਸ਼ਨਲ ਬਹੁਤ ਕਰਦੀ ਹੈ ਫਿਲਮ।
ਹਾਂ, ਪ੍ਰੋਮੋ ਦੇਖ ਕੇ ਸ਼ਾਇਦ ਪਹਿਲੀ ਵਾਰ ਇਹ ਲੱਗਿਆ ਸੀ ਕਿ ਐਕਸ਼ਨ ਮੂਵੀ ਜ਼ਿਆਦਾ, ਬਟ ਪਰਿਵਾਰਕ ਹੈ ਜ਼ਿਆਦਾ। ਅਸਲ 'ਚ ਪੰਜਾਬ ਦੀ ਜਿਹੜੀ ਸਾਡੀ ਨਾ ਸਿਨੇਮੇ ਦੀ ਅਜੇ ਥੋੜ੍ਹੀ ਜਿਹੀ ਲਿਮੀਟੇਸ਼ਨ ਹੈ। ਸਾਊਥ ਵਾਲੇ ਇਹ ਹੱਦ ਪਾਰ ਕਰ ਗਏ, ਉਹ ਥੋੜ੍ਹਾ ਜਿਹਾ ਸਾਤੋਂ ਅਲੱਗ ਤਰ੍ਹਾਂ ਦਾ ਸਿਨੇਮਾ ਵੀ ਬਣਾ ਕੇ ਚਲਾ ਸਕਦੇ ਹਾਂ। ਹਾਲਾਂਕਿ ਜਿਹੜੀ ਸਾਡੀ ਰੇਸ ਹੈ ਉਹ ਅਗਰੈਸਿਵ ਹੈ। ਸਾਡਾ ਸਿਨੇਮਾ ਸਾਊਥ ਜਿਹੜੇ ਕਰੈਕਟਰ ਉਹ ਮਤਲਬ ਸਮਝ ਲਓ ਇਸ ਖਿੱਤੇ ਦੇ ਆ ਉਹ, ਬਟ ਅਜੇ ਜਾਂ ਤਾਂ ਸਿਨੇਮਾ ਨੂੰ ਥੋੜ੍ਹਾ ਜਿਹਾ ਹੋਰ ਵਕਤ ਲੱਗੂਗਾ। ਜਿਵੇਂ ਜਿਵੇਂ ਹੁਣ ਗਲੋਬਲਾਈਜੇਸ਼ਨ ਹੋ ਰਿਹਾ, ਚੀਜ਼ਾਂ ਬਦਲ ਰਹੀਆਂ, ਅਤੇ ਕਾਮੇਡੀ ਉਹ ਬਹੁਤ ਦੇਰ ਤੋਂ ਬਣ ਰਹੀ ਹੈ। ਪਹਿਲਾਂ ਜਦੋਂ ਸ਼ੁਰੂ 90s ਤੋਂ ਬਾਅਦ ਜਦੋਂ ਚੇਂਜ ਹੋਇਆ ਸੀ, ਮਨਮੋਹਨ ਸਿੰਘ ਹੋਰਾਂ ਨੇ ਜਿੱਦਾਂ ਪਰਿਵਾਰਕ ਫਿਲਮਾਂ, ਨਿਰੋਲ ਪਰਿਵਾਰਕ, ਉਹ ਚੱਲੀਆਂ ਸੀ। ਫਿਰ ਉਹ ਤੋਂ ਬਾਅਦ ਆਪਾਂ ਫਿਰ ਉਹ ਥੋਟ ਚੇਂਜ ਕਰਿਆ ਸੀ ਕਿ ਨਹੀਂ, ਅਸੀਂ ਥੋੜ੍ਹੀਆਂ ਅਲੱਗ ਬਣਾਈਏ। ਫਿਰ ਉਹ ਹਸ਼ਰ ਦੀ ਟਰਾਈ ਕਰੀ ਸੀ। ਪਹਿਲਾਂ ਪਹਿਲਾਂ ਜਿਹੜੇ ਸਾਡੇ ਨਿੱਜੀ ਮਿੱਤਰ ਸੀ ਜਾਂ ਡਿਸਟਰੀਬਿਊਟਰ ਸੀ, ਉਹ ਵੀ ਇਸ ਗੱਲੋਂ ਝਿਜਕਦੇ ਸੀ ਵੀ ਆਹ ਕਿੱਦਾਂ ਦੀ ਬਣਾ ਰਹੇ ਹੋ ਤੁਸੀਂ, ਇਹ ਤਾਂ ਐਕਸੈਪਟ ਨਹੀਂ ਹੋਣੀ। ਬਟ ਉਹ ਫਿਰ ਬ੍ਰੇਕ ਉਹਨੇ ਤੋੜਤੀ ਸੀ। ਫਿਰ ਜਦੋਂ ਉਹ ਚੱਲ ਗਈ ਤਾਂ ਉਹ ਐਰੋਸ ਵਾਲੇ ਕਹਿੰਦੇ ਸੀ ਤੁਸੀਂ ਹਸ਼ਰ 2 ਬਣਾਓ। ਮੈਂ ਕਿਹਾ ਨਹੀਂ ਯਾਰ, ਉਹ ਤਾਂ ਫਿਰ ਉੱਦਾਂ ਦੀ ਹੋ ਜੂਗੀ, let me make something different. ਫਿਰ ਅਸੀਂ ਏਕਮ ਸੋਚੀ। ਉਹ ਤੋਂ ਬਾਅਦ ਇੱਕ ਦੋ ਫਿਲਮਾਂ, ਇੱਕ ਉਹ ਬਣਾਈ ਸੀ ਅਸੀਂ ਦੇਸੀ ਰੋਮੀਓ, ਉਹ ਬਹੁਤ ਛੋਟੀ ਸੀ, ਜਿੱਦਾਂ ਫਨੀ ਫਿਲਮ। ਉਹ ਤੋਂ ਬਾਅਦ ਫਿਰ ਕਾਮੇਡੀ ਜ਼ੋਨ ਬਹੁਤ ਚੱਲਿਆ, ਪਰ ਮੇਰੀ ਨਿੱਜੀ ਤੌਰ 'ਤੇ ਨਹੀਂ ਪਸੰਦ, ਮੈਂ ਇੱਦਾਂ ਦੀਆਂ ਫਿਲਮਾਂ ਕਰਕੇ ਖੁਸ਼ ਹਾਂ। ਥ੍ਰਿਲਰ ਫਿਰ ਇਹਦੇ 'ਚ ਪਾ ਲਿਆ ਕਿਉਂਕਿ ਫੈਮਿਲੀ ਫਿਲਮ 'ਚ ਥ੍ਰਿਲਰ ਅੱਛਾ ਲੱਗਿਆ, ਐਵਰੀਬਾਡੀ ਪ੍ਰੇਜ਼ਡ ਫॉर that.
ਜਦੋਂ ਜਲੰਧਰ ਥੀਏਟਰ ਵਿਜ਼ਿਟ ਤੁਹਾਡਾ ਹੋਇਆ ਸੀਗਾ ਤਾਂ ਬਹੁਤ ਸਾਰੇ ਫੈਨਸ ਨੇ ਤੁਹਾਨੂੰ ਇਹ ਸਵਾਲ ਪੁੱਛਿਆ ਕਿ ਹਸ਼ਰ 2 ਬਣਨੀ ਚਾਹੀਦੀ ਹੈ, ਤੁਸੀਂ ਬਣਾਓਗੇ, ਨਹੀਂ ਬਣਾਓਗੇ? ਹਾਲੇ ਤੱਕ ਫੈਨਸ ਦੇ ਵਿੱਚ ਦੁਵਿਧਾ ਹੈਗੀ ਹੈ ਕਿ ਹਸ਼ਰ 2 ਬਣੇਗੀ ਕਿ ਨਹੀਂ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਜ਼ਿਕਰ ਹੋਇਆ ਸੀਗਾ ਕਿ ਹਸ਼ਰ 2 ਦੇ ਗੀਤ ਜਿਹੜੇ ਨੇ ਤੁਸੀਂ ਲਿਖੇ ਹੋਏ ਨੇ, ਇੱਕ ਇੰਟਰਵਿਊ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੀਗਾ। ਵਾਕਈ ਬਣ ਸਕਦੀ ਹੈ ਹਸ਼ਰ 2 ਜਾਂ ਨਹੀਂ? ਕਿਉਂਕਿ ਇੱਕ ਉਹ ਜਿਹੜੀ ਕਹਾਣੀ ਹੈ, ਉਹ ਇੱਕ ਸੰਪੂਰਨ ਕਹਾਣੀ ਕਹਿ ਸਕਦੇ ਆ ਉਹਨੂੰ।
ਦੇਖੋ, ਕਈ ਵਾਰੀ ਆਪਾਂ ਆਮ ਜਿੱਦਾਂ ਇੰਟਰਨੈਟ 'ਤੇ ਜਿਹੜਾ ਇੱਕ ਤਾਂ ਮੀਡੀਆ ਹੁੰਦਾ, ਇੱਕ ਫੇਕ ਮੀਡੀਆ, ਜਿੱਦਾਂ ਉਹ ਜਰਮਨ ਵਾਲੇ ਕਹਿੰਦੇ ਸੀ ਨਾ ਵੀ ਇੱਕੋ ਝੂਠ ਨੂੰ ਵਾਰ-ਵਾਰ ਬੋਲੀ ਜਾਓ, ਕਈ ਵਾਰੀ ਸੱਚ ਲੱਗਣ ਲੱਗ ਜਾਂਦਾ। ਇਸ ਤਰ੍ਹਾਂ ਸਮਾਜਿਕ ਮੀਡੀਆ 'ਤੇ ਕਈ ਚੀਜ਼ਾਂ ਐਂ ਲੱਗਦਾ ਕਿ ਜਿੱਦਾਂ ਜਦੋਂ ਉਹ ਡਿਸਕਸ਼ਨ ਹੁੰਦੀ ਹੈ ਵੀ ਸ਼ਾਇਦ ਇੱਦਾਂ ਹੀ ਹੈ, ਜਦ ਕਿ ਉਹਦੀ ਗਰਾਊਂਡ ਰਿਐਲਿਟੀ ਨਹੀਂ ਹੁੰਦੀ। ਹੁਣ ਆਪਾਂ ਇਹ ਸਵਾਲ ਮੈਨੂੰ ਹਰ ਥਾਂ ਹੀ ਪੁੱਛਿਆ ਇਸ ਬਾਰੇ ਵੀ ਹਸ਼ਰ ਕਦੋਂ ਬਣਾਉਣੀ ਹੈ, ਕਈ ਜਗ੍ਹਾ ਪੁੱਛਦੇ ਹਵਾਏਂ ਕਦੋਂ ਬਣਾਉਣੀ ਹੈ। ਮੈਂ ਕਿਹਾ ਤੁਸੀਂ ਮੈਨੂੰ ਇਹ ਦੱਸੋ, ਤੁਹਾਡਾ ਨਿੱਜੀ ਵਿਚਾਰ, ਆਮ ਤੌਰ 'ਤੇ ਚਰਚਾ ਹੁੰਦੀ ਹੈ ਵੀ ਮਿਊਜ਼ਿਕ ਬਦਲ ਗਿਆ ਜਾਂ ਸਿਨੇਮਾ ਬਦਲ ਗਿਆ, ਇੰਟਰਨੈਸ਼ਨਲ ਸਿਨੇਮੇ ਦੀਆਂ ਡਿਸਕਸ਼ਨ ਕਰਦੇ ਹਾਂ, ਪਰ ਤੁਸੀਂ ਮੇਰੇ ਤੋਂ ਜਦੋਂ ਵੀ ਗੱਲ ਕਰਦੇ ਹੋ ਤਾਂ ਉਹੀ ਡਿਮਾਂਡ ਕਰਦੇ ਆ ਕਿ ਹਸ਼ਰ ਵਰਗੀ ਫਿਲਮ। ਮੈਂ ਕਿਹਾ ਉਹਨੂੰ ਵੀ 15 18 ਸਾਲ ਹੋ ਗਏ ਹੋਣੇ ਅਤੇ ਹਵਾਏਂ ਨੂੰ ਵੀ ਕਿੰਨੇ ਸਾਲ ਹੋ ਗਏ, 2002 'ਚ ਬਣੀ ਸੀ, ਅਤੇ ਤੁਸੀਂ ਕਹਿੰਦੇ ਉਹੀ ਜਿਹੀ ਫਿਲਮ। ਅਤੇ ਜਦੋਂ ਮੈਂ ਤੁਸੀਂ ਮਿਊਜ਼ਿਕ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਪਿੰਡ ਪਹਿਰਾ ਲੱਗਦਾ ਵਰਗਾ ਗਾਣਾ ਚਾਹੀਦਾ। ਇਹਦਾ ਮਤਲਬ ਫਿਰ ਬਦਲਿਆ ਤਾਂ ਕੁਛ ਵੀ ਨਹੀਂ ਹੈ ਨਾ ਇਹ। ਹਾਂ, ਅਕਸਰ ਹੁੰਦਾ। ਹਾਂ, ਉੱਥੇ ਬੀਬੀ ਨੇ ਪੁੱਛਿਆ ਸੀ ਆਪਣੇ ਜਲੰਧਰ। ਇਹਦਾ ਮਤਲਬ ਇਹ ਹੈ ਵੀ ਜੋ ਇੰਟਰਨੈਟ 'ਤੇ ਦਿਖ ਰਿਹਾ ਉਹ ਉਹਨੂੰ ਆਵਾਮ ਨਹੀਂ ਸੁਣਨਾ ਚਾਹੁੰਦਾ। ਇਹਦਾ ਮਤਲਬ ਲੋੜ ਤੋਂ ਜ਼ਿਆਦਾ ਫੇਕ ਕਲਿੱਕਸ ਹੈ, ਉਹ ਮਤਲਬ ਇੱਕ ਉਸ ਤਰ੍ਹਾਂ ਦਾ ਔਰਾ ਬਣ ਗਿਆ। ਬਟ ਲੋਕਾਂ ਦੀ ਬੇਸਿਕ ਭੁੱਖ ਤਾਂ ਸੰਗੀਤਕ ਉਹੀ ਹੈ ਨਾ ਜਿਹਦੇ ਮੈਲੋਡੀ ਹੁੰਦੀ ਹੈ, ਜਿਹਦੇ ਚੰਗੇ ਸਾਜ਼ ਹੁੰਦੇ ਆ, ਜਿਹੜੇ ਸਾਡੀ ਬੋਡੀ ਨੂੰ ਜਾਂ ਸਾਡੇ ਬ੍ਰੇਨ ਵੇਵ ਨੂੰ ਹਿੱਟ ਕਰਦੇ ਆ। ਉਹੀ ਸੰਗੀਤ ਕਰਦਾ ਜਿਹੜਾ ਸਾਡਾ ਵਿਰਾਸਤੀ ਆ। ਮੈਨੂੰ ਲੱਗਦਾ ਮੈਂ ਕੱਲ੍ਹ ਹੀ ਦੱਸ ਕੇ ਹਟਿਆ ਸੀ, ਅਸੀਂ ਮੋਗੇ ਸੀ, ਇੱਕ ਗਾਣਾ ਤਾਂ ਮੈਂ ਆਹ ਤੁਹਾਡੇ ਟੂਰ 'ਚ ਹੀ ਰਿਕਾਰਡ ਕਰਤਾ ਉਹਦਾ, ਹਸ਼ਰ ਦਾ ਕਲਾਈਮੈਕਸ Song, but ਕਹਾਣੀ ਅਜੇ ਟੁੱਟੀ ਨਹੀਂ, ਬਟ ਬਣਾ ਦਾਂਗੇ ਥੋੜ੍ਹਾ ਜਿਹਾ ਵੇਲ। ਮਤਲਬ ਹੁਣ ਜਿੱਦਾਂ ਜਿੱਥੇ ਜਾਂਦੇ ਹਾਂ ਹਸ਼ਰ ਮੰਗੀ ਜਾਂਦੇ ਤਾਂ ਫਿਰ ਤਾਂ ਲਿਖ ਲਾਂਗੇ, ਕੋਈ ਨਹੀਂ। ਹਾਂ।
ਅੱਜ ਉਸ ਸ਼ਹਿਰ ਦੇ ਵਿੱਚ, ਉਸ ਘਰ ਦੇ ਵਿੱਚ ਬੈਠੇ ਹੋ ਜਿੱਥੇ ਤੁਹਾਡਾ ਬਹੁਤ ਲਗਾਵ ਸੀਗਾ, ਹੈ ਨਾ?
ਹਾਂ, ਸਰਦੂਲ ਭਾਈ ਨਾਲ।
ਅੱਜ ਵੀ ਹੈਗਾ ਜੀ ਸਰਦੂਲ ਸਰ ਦੇ ਨਾਲ। ਖੰਨੇ ਦੇ ਵਿੱਚ ਤੁਹਾਨੂੰ ਇੰਨਾ ਜ਼ਿਆਦਾ ਪਿਆਰ ਮਿਲਦਾ, ਅੱਜ ਉਸ ਘਰ ਦੇ ਵਿੱਚ ਬੈਠੇ ਹੋ, ਅਮਰ ਨੂਰੀ ਮੈਮ ਦੇ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਕਿ ਫਿਲਮ ਵਿਖਾਈ ਗਈ ਲੋਕਾਂ ਨੂੰ, ਇੱਕ ਅਜਿਹਾ ਵਿਸ਼ਾ ਲੋਕਾਂ ਦੇ ਵਿੱਚ ਹੋਰ ਵਿਖਾਇਆ ਗਿਆ ਕਿ ਅਜਿਹੇ ਵਿਸ਼ਿਆਂ ਦੇ ਉੱਪਰ ਬਣਨੀ ਚਾਹੀਦੀ ਹੈ ਫਿਲਮ। ਸੋ ਕਿਵੇਂ ਦਾ ਲੱਗ ਰਿਹਾ?
ਦੇਖੋ, ਵਿਸ਼ੇ ਤਾਂ ਪਰਿਵਾਰਕ ਹੋਣਗੇ ਜ਼ਿਆਦਾ ਭਵਿੱਖ 'ਚ ਵੀ, ਬਟ ਉਹਦੇ 'ਚ ਵੇਰੀਏਸ਼ਨ ਕਰਨਾ ਪਊਗਾ ਤੁਹਾਨੂੰ। ਜੇ ਮੇਕਰਜ਼ ਇਸ ਫਿਲਮ ਤੋਂ ਬਾਅਦ, ਇੱਕ ਗੱਲ ਤਾਂ ਕਲੀਅਰ ਹੈ ਕਿ ਇਸ ਫਿਲਮ ਤੋਂ ਬਾਅਦ ਥੋੜ੍ਹਾ ਜਿਹਾ ਹੁਣ ਨਵਾਂ ਤਜਰਬਾ ਤਾਂ ਹੋਊਗਾ, ਨਵੇਂ ਜਿਹੜੇ ਲੇਖਕ ਜਾਂ ਰਾਈਟਰਸ ਆ ਉਹ ਕੋਸ਼ਿਸ਼ ਤਾਂ ਕਰਨਗੇ ਕਿ ਬਣਾਈਏ। ਬਾਕੀ ਇਹ ਹੁੰਦਾ ਵੀ ਜਿਹੜਾ ਆਰਟਿਸਟ ਆ, ਜਿਹੜੇ ਉਹਦੇ ਨਿੱਜੀ ਚਾਹੁਣ ਵਾਲੇ ਹੁੰਦੇ ਨਾ, ਉਹ ਇਸ ਫਿਲਮ ਨੂੰ ਇਸ ਕਰਕੇ ਹੁਲਾਰਾ ਜ਼ਿਆਦਾ ਕਿ ਉਹਨਾਂ ਦਾ ਵੀ ਜ਼ੋਰ ਹੈ, ਉਹ ਵੀ ਫਿਰ ਧੱਕ ਪਾਉਂਦੇ ਪੂਰੀ।
ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੂਰੀ ਮੈਮ ਦੇ ਨਾਲ ਤੁਸੀਂ ਕਿਸੇ ਫਿਲਮ ਦੇ ਵਿੱਚ, ਕਿਸੇ ਪ੍ਰੋਜੈਕਟ ਦੇ ਵਿੱਚ ਨਜ਼ਰ ਆਓ। ਨੂਰੀ ਮੈਮ, ਮੈਂ ਤੁਹਾਡੇ ਕੋਲੋਂ ਵੀ ਜ਼ਰੂਰ ਪੁੱਛਣਾ ਹੈ।
ਹਾਂ, ਇਹ ਤਾਂ ਕਰਦੇ ਆ, ਇਹਨਾਂ ਨੇ ਕਿਹਾ ਹੀ ਨਹੀਂ ਕਦੇ। ਹੁਣ ਇਹ ਵੱਡੇ ਆਰਟਿਸਟ ਆ, ਇਹ ਸਾਡੇ ਨਾਲ ਕੰਮ ਕਰਦੇ ਕਿਤੇ। ਦੇਖੋ, ਸਾਡੀ ਹੁਣ ਫਿਲਮ ਸੀ ਤੇ ਛੋਟੇ, ਅਸੀਂ ਸਾਰੇ ਛੋਟੇ ਛੋਟੇ ਆਰਟਿਸਟ ਆ, ਗੁੱਡੀਆਂ ਵੀ ਨਵੀਆਂ ਲੈ, ਇਹਨਾਂ ਨੇ ਕਿਹਾ ਹੀ ਨਹੀਂ ਕਦੇ ਤਾਂ।
ਨੂਰੀ ਮੈਮ ਦੇਖ ਜੀ।
ਦੇਖੋ, ਮੈਂ ਨਿੱਜੀ ਤੌਰ 'ਤੇ ਜਿੱਦਾਂ ਨਾ ਇੰਟਰਨੈਟ 'ਤੇ ਅਕਸਰ ਇਹ ਚਰਚਾ ਹੁੰਦੀ ਹੈ, ਕਈ ਵਾਰੀ ਫਿਲਮ ਇੰਡਸਟਰੀ ਨੂੰ ਬਹੁਤ ਲੋਕ ਭੰਡਦੇ ਆ, ਕੋਈ ਕਹਿੰਦਾ ਲੌਬੀ ਹੈ, ਕਈ ਵਾਰੀ ਕਹਿੰਦਾ ਸੰਗੀਤ 'ਚ ਲੌਬੀ ਹੈ। ਇਹ ਕੁਛ ਨਹੀਂ ਹੈ, ਬਕਵਾਸ ਹੈ, ਇਹੋ ਜਿਹਾ ਕੁਛ ਨਹੀਂ ਹੁੰਦਾ। ਉਹ ਕਈ ਬੰਦਿਆਂ ਦਾ ਇਹ ਸ਼ਿਕਵਾ ਹੁੰਦਾ ਵੀ ਸਾਨੂੰ ਕਿਉਂ ਨਹੀਂ ਕੰਮ ਮਿਲਦਾ। ਦੇਖੋ, ਪ੍ਰੋਡਿਊਸਰ ਨੇ ਪੈਸੇ ਲਾਉਣੇ ਆ, ਉਹਨੇ ਆਰਟਿਸਟ ਜੁੜਿਆ, ਪ੍ਰੋਡਿਊਸਰ ਨੇ ਤਾਂ ਆਪਦਾ ਜੇ 10 ਲਾਊਗਾ ਉਹਨੂੰ 12 ਮਿਲਣਗੇ, ਤਾਂ ਹੀ ਅੱਗੇ ਬਣਾਊਗਾ ਨਾ। ਉਹਦੀ ਇਹ ਜਿਹੜੀ ਹੁੰਦੀ ਹੈ ਨਾ, ਇਹ ਕਈ ਵਾਰੀ ਜਿਹੜੇ ਫਿਲਮ 'ਚ ਕੰਮ ਕਰਦੇ ਉਹਨਾਂ ਬਾਰੇ ਲੋਕ ਬੋਲਦੇ ਆ ਵੀ ਇੱਦਾਂ ਦਾ ਕੁਛ ਨਹੀਂ, ਡਾਇਰੈਕਟਰ 'ਤੇ ਮੁਨੱਸਰ ਕਰਦਾ ਔਰ ਪ੍ਰੋਡਕਸ਼ਨ ਹਾਊਸ 'ਤੇ ਮੁਨੱਸਰ ਕਰਦਾ। ਜੇ ਤੁਸੀਂ ਓਬੀਡੀਐਂਟ ਹੋ, ਅੱਛੇ ਹੋ ਔਰ ਚੰਗੇ ਅਦਾਕਾਰ ਆ, ਤਾਂ ਕੰਮ ਤੁਹਾਨੂੰ ਮਿਲਦਾ। ਮੈਡਮ ਤਾਂ ਕਰ ਲੈਣਗੇ ਜਦੋਂ ਮਰਜ਼ੀ ਕੰਮ।
ਨੂਰੀ ਮੈਮ, ਤੁਸੀਂ ਤਿਆਰ ਹੋ?
ਮੈਂ ਤਾਂ ਜਿਹੜੇ ਚੰਗੇ ਆਰਟਿਸਟ ਆ ਉਹਨਾਂ ਨਾਲ ਕੰਮ ਕਰਨ ਨੂੰ ਹਮੇਸ਼ਾ ਤਿਆਰ ਹਾਂ, ਔਰ ਇਹ ਤਾਂ ਇੰਨਾ ਵਧੀਆ ਲਿਖਦੇ ਨੇ ਔਰ ਇੰਨੀਆਂ ਅੱਛੀਆਂ ਸਬਜੈਕਟ ਲੈ ਕੇ ਆਉਂਦੇ ਨੇ ਹਮੇਸ਼ਾ ਫਿਲਮਾਂ ਵਾਸਤੇ ਨਾ, ਅਤੇ ਆਪ ਖੁਦ ਇੰਨੇ ਵਧੀਆ ਆਰਟਿਸਟ ਨੇ, ਸੋਚ ਬਹੁਤ ਗਹਿਰੀ ਆ, ਇੱਕ ਇੱਕ ਚੀਜ਼ ਨੂੰ ਮਤਲਬ ਕਿ ਗਹਿਰਾਈ ਦੇ ਨਾਲ ਲੈ ਕੇ ਆਉਣਾ, ਉਹ ਲੋਕਾਂ ਦੇ ਤੱਕ ਪਹੁੰਚਾਉਣੀ, ਕਿਉਂਕਿ ਇੱਕ ਤੁਹਾਡੇ ਦਿਮਾਗ 'ਚ ਗੱਲ ਆ, ਤੁਹਾਨੂੰ ਪਤਾ ਹੈ, ਲੋਕਾਂ ਨੂੰ ਨਹੀਂ ਪਤਾ, ਤੁਸੀਂ ਕਿੱਦਾਂ ਸਮਝਾਉਣੀ ਹੈ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਲੋਕ ਸਮਝਾਉਣ ਦੀ ਕੋਸ਼ਿਸ਼ ਕਰਦੇ ਪਰ ਲੋਕਾਂ ਦੇ ਦਿਮਾਗ 'ਚ ਨਹੀਂ ਜਾਂਦੀ, ਪਰ ਇਹ Babbu Maan ਜੀ ਵਰਗੇ ਕਲਾਕਾਰ ਹੁੰਦੇ ਨੇ।
ਜਿਵੇਂ ਇਸ ਫਿਲਮ ਤੋਂ ਬਾਅਦ ਜ਼ਿਕਰ ਹੋ ਰਿਹਾ ਸੀਗਾ ਕਿ ਡਾਇਲੌਗ ਭਾਵੇਂ ਛੋਟਾ ਹੋਵੇ ਪਰ ਉਹ ਦਿਲ ਨੂੰ ਛੂਹਣ ਵਾਲਾ ਹੋਣਾ ਚਾਹੀਦਾ।
ਹਾਂ, ਬੱਬੂ ਵਰਗੇ ਕਲਾਕਾਰ ਹੁੰਦੇ ਨੇ ਜਿਹੜੇ ਆਪਣੇ ਦਿਮਾਗ ਦੀ ਗੱਲ ਦੂਜੇ ਦਿਮਾਗ 'ਚ ਪਾਉਣ ਦੀ ਸਮਰੱਥਾ ਰੱਖਦੇ ਨੇ। ਸੋ ਇੱਦਾਂ ਦੇ ਕਲਾਕਾਰਾਂ ਨਾਲ ਕੰਮ ਕਰਨਾ ਤਾਂ ਮੇਰਾ ਤਾਂ ਸੁਭਾਗ ਹੈ ਬਹੁਤ ਵੱਡਾ।
ਫਿਰ ਫਿਲਮ ਕਿਵੇਂ ਦੀ ਲੱਗੀ ਅੱਜ? ਕਿਉਂਕਿ ਤੁਸੀਂ ਕਾਫੀ ਟਾਈਮ ਤੋਂ ਬਿਜ਼ੀ ਚੱਲ ਰਹੇ ਸੀਗੇ, ਫਿਲਮ ਨਹੀਂ ਦੇਖ ਪਾਏ ਸੀਗੇ, ਸੋ ਫਾਈਨਲੀ ਫਿਲਮ ਦੇਖ ਲਈ ਹੈ, ਮਾਨ ਸਾਹਿਬ ਦੇ ਨਾਲ ਬੈਠ ਕੇ ਵੇਖੀ ਹੈ। ਜ਼ਿਆਦਾ ਖੁਸ਼ੀ ਕਿਸ ਚੀਜ਼ ਦੀ ਹੈ ਕਿ ਫਿਲਮ ਵੇਖ ਆਏ ਹੋ ਜਾਂ ਮਾਨ ਸਾਹਿਬ ਦੇ ਨਾਲ ਬੈਠ ਕੇ ਵੇਖੀ ਹੈ?
ਉਹ ਤਾਂ ਭਰਾ ਹੀ ਛੋਟਾ ਸਾਡਾ, ਹੈ ਨਾ। ਅਤੇ ਜਦੋਂ ਤੁਸੀਂ ਆਪਣੇ ਭਰਾਵਾਂ ਦੇ ਕੋਲ, ਆਪਣੇ ਬੱਚਿਆਂ ਦੇ ਕੋਲ ਬਹਿੰਦੇ ਹੋ, ਬੱਚਿਆਂ ਵਰਗਾ ਭਰਾ ਹੈ ਮੇਰਾ, ਹੈ ਨਾ। ਅਤੇ ਜਦੋਂ ਤੁਸੀਂ ਆਪਣੇ ਬੱਚਿਆਂ ਕੋਲ, ਛੋਟੇ ਭਰਾਵਾਂ ਕੋਲ ਬਹਿੰਦੇ ਹੋ ਤਾਂ ਤੁਹਾਨੂੰ ਵੈਸੇ ਹੀ ਬਹੁਤ ਨਿੱਘ ਆਉਂਦਾ, ਤੁਹਾਡੇ ਰੂਹ ਨੂੰ ਸਕੂਨ ਮਿਲਦਾ। ਅਤੇ ਜਦੋਂ ਉਹਨਾਂ ਦਾ ਕੀਤਾ ਹੋਇਆ ਕੰਮ, ਸੋਹਣਾ ਸਰਾਹਣਾ ਵਾਲਾ ਕੰਮ, ਤੁਸੀਂ ਉਹਦੇ ਨਾਲ ਬੈਠ ਕੇ ਦੇਖਦੇ ਹੋ, ਫਿਰ ਹੋਰ ਵੀ ਜ਼ਿਆਦਾ ਦੁਆਵਾਂ ਵੀ ਨਿਕਲਦੀਆਂ ਨੇ ਔਰ ਚੰਗਾ ਵੀ ਲੱਗਦਾ, ਮਾਣ ਵੀ ਮਹਿਸੂਸ ਹੁੰਦਾ ਕਿ ਸਾਡੇ ਬੱਚੇ ਨੇ ਬਹੁਤ ਸੋਹਣਾ ਕੰਮ ਕੀਤਾ। ਇੱਕ ਬਹੁਤ ਅੱਛਾ ਜਿਹੜਾ ਸਾਡੇ ਸਮਾਜ ਨੂੰ ਅੱਜ ਪੰਜਾਬ ਜਿਹੜਾ ਸਾਡਾ ਯੂਥ ਆ, ਜੋ ਚੀਜ਼ ਉਹਨਾਂ ਨੂੰ ਚਾਹੀਦੀ ਆ ਉਹ ਚੀਜ਼ ਲੈ ਕੇ ਆਏ। ਕਿਉਂਕਿ ਇੱਕ ਨਬਜ਼ ਦੇਖਣੀ, ਜਿਵੇਂ ਇੱਕ ਵਧੀਆ ਕਿਸਮ ਦਾ ਵੈਦ ਹੁੰਦਾ ਨਾ, ਤੁਹਾਡੀ ਬਿਮਾਰੀ ਨਬਜ਼ ਤੋਂ ਦੇਖਦਾ। ਇੱਕ ਵਧੀਆ ਕਲਾਕਾਰ ਜਿਹੜਾ ਨਾ, ਉਹ ਵੀ ਲੋਕਾਂ ਦੀ ਨਬਜ਼ ਦੇਖਣੀ ਉਹਨੂੰ ਆਉਣੀ ਚਾਹੀਦੀ ਹੈ ਕਿ ਅੱਜ ਉਹਨਾਂ ਨੂੰ ਕੀ ਚਾਹੀਦਾ, ਉਹਨਾਂ ਨੂੰ ਕਿੱਧਰ ਨੂੰ ਮੋੜਨਾ, ਕਿੱਧਰ ਨੂੰ ਆ ਅਤੇ ਕਿਵੇਂ ਮੋੜਨਾ, ਉਹ ਚਾਹੁੰਦੇ ਕੀ ਨੇ ਅਤੇ ਕਰ ਕੀ ਰਹੇ ਨੇ। ਉਹ ਸਾਰੀਆਂ ਚੀਜ਼ਾਂ ਬੱਬੂ ਵਰਗੇ ਜਿਹੜੇ ਕਲਾਕਾਰ ਨੇ ਨਾ, ਉਹਨਾਂ ਦੇ ਹਿੱਸੇ ਆਉਂਦੀਆਂ ਨੇ ਅਤੇ ਫਿਰ ਤਾਂ ਅੱਛੇ ਅੱਛੇ ਸਬਜੈਕਟ 'ਤੇ ਫਿਲਮ ਬਣਦੀ ਹੈ ਅਤੇ ਹਿੱਟ ਵੀ ਹੁੰਦੀ ਆ। ਤੁਸੀਂ ਦੇਖਿਆ ਹੀ ਅੱਜ ਕਿੰਨਾ ਕਰਾਊਡ ਸੀ, ਸੀਟ ਨਹੀਂ ਸੀ ਖਾਲੀ ਕੋਈ ਵੀ, ਬੈਠਣ ਨੂੰ ਜਗ੍ਹਾ ਹੀ ਨਹੀਂ ਸੀਗੀ ਅਤੇ ਸਾਰੇ ਲੋਕ ਥੱਲੇ ਹੀ ਬੈਠੇ ਸੀਗੇ, ਸੀਟਾਂ ਭਰੀਆਂ ਹੋਈਆਂ ਸੀ, ਕੋਈ ਖੜ੍ਹਾ ਸੀਗਾ, ਕਿਸੇ ਨੂੰ ਕੋਈ ਪਰਵਾਹ ਨਹੀਂ ਵੀ ਸਾਨੂੰ ਸੀਟ ਨਹੀਂ ਮਿਲੀ। Babbu Maan ਦੀ ਫਿਲਮ ਅਸੀਂ ਦੇਖਣੀ ਆ ਕਹਿੰਦੇ, ਅਸੀਂ ਚਾਹੇ ਖੜ੍ਹ ਕੇ ਦੇਖੀਏ। ਵੀ ਇਹ ਪਿਆਰ ਵੀ ਜਦੋਂ ਮਿਲਦਾ ਇੱਦਾਂ ਦਾ ਤਾਂ ਸੱਚੇ ਪਾਤਸ਼ਾਹ ਦਾ ਸ਼ੁਕਰ ਆ ਵੀ ਸਾਡੇ ਬੱਚਿਆਂ ਨੂੰ ਇੰਨੀ ਮੁਹੱਬਤ ਦੇ ਰਹੇ ਆ ਦੁਨੀਆ, ਅਤੇ ਇੱਕ ਚੰਗੀ ਚੀਜ਼ ਨੂੰ ਮੁਹੱਬਤ ਮਿਲ ਰਹੀ ਆ। ਇੱਦਾਂ ਨਹੀਂ ਕਿ ਤੁਸੀਂ ਗਲਤ ਕੰਮ ਕਰ ਰਹੇ ਤਾਂ ਮੁਹੱਬਤ, ਚੰਗਾ ਕੰਮ ਕਰਕੇ ਮੁਹੱਬਤ ਖੱਟਣੀ ਬਹੁਤ ਵੱਡੀ ਗੱਲ ਆ। ਸੋ ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਬੱਬੂ ਹੋਣਾਂ ਦਾ ਪਿਆਰ ਬਹੁਤ ਸੀਗਾ ਸਰਦੂਲ ਜੀ ਦੇ ਨਾਲ। ਸਰਦੂਲ ਜੀ ਬਹੁਤ ਪਿਆਰ ਕਰਦੇ ਸੀਗੇ। ਇਹਨਾਂ ਦੀ ਆਪਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਚੱਲਦੀਆਂ ਰਹਿੰਦੀਆਂ ਸੀ, ਹਾਸੇ ਮਜ਼ਾਕ ਹੋਰ ਵੀ, ਅਤੇ ਬਸ ਚੰਗਾ ਲੱਗਦਾ ਜਦੋਂ ਜਦੋਂ ਵੀ, ਕਿਉਂਕਿ ਜਿਹਨੂੰ ਜਿਹਨੂੰ ਸਰਦੂਲ ਹੋਣੀ ਬਹੁਤ ਪਿਆਰ ਕਰਦੇ ਸੀ, ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ। ਬਾਕੀ ਭਰਾ ਏ ਛੋਟਾ।
ਕਿਉਂਕਿ ਅਕਸਰ ਅਸੀਂ ਇਹਨਾਂ ਦੇ ਕੋਲੋਂ ਇਹੀ ਚੀਜ਼ ਸੁਣੀ ਹੈ ਵੀ ਮੁਸ਼ਕਿਲ ਤੋਂ ਮੁਸ਼ਕਿਲ ਗੀਤ ਹੋਵੇ, ਉੱਚਾ ਸੁਰ ਹੋਵੇ, ਉਹ ਇਹਨਾਂ ਦੀ ਜ਼ੁਬਾਨੀ ਇਹ ਹੁੰਦਾ ਸੀਗਾ ਕਿ ਸਰਦੂਲ ਉਹ ਗਾ ਸਕਦਾ।
ਇਹਨਾਂ ਦੀ ਨਜ਼ਰ ਪਾਰਖੂ ਆ, ਜਾਂ ਫਿਰ ਇਹ ਕਹਿ ਸਕਦੇ ਹਾਂ ਇਹ ਆਪ ਚੰਗੇ ਆ, ਇਹਨਾਂ ਦੇ ਅੰਦਰ ਬਹੁਤ ਗੁਣ ਆ। ਕਿਉਂਕਿ ਇੱਕ ਜੌਹਰੀ ਹੀ ਹੀਰੇ ਨੂੰ ਦੇਖ ਸਕਦਾ ਵੀ ਇਹਦੀ ਕੀਮਤ ਕੀ ਆ, ਕਿਸ ਕਿਸਮ ਦਾ ਹੀਰਾ ਹੈ। ਸੋ ਇਹ ਪਾਰਖੂ ਨਜ਼ਰ ਹੈ ਇਹਨਾਂ ਦੀ, ਕਿਉਂਕਿ ਖੁਦ ਅੱਛੇ ਆ ਨਾ, ਇਹ ਗੁਣਵਾਨ ਆ, ਇਹਨਾਂ ਨੂੰ ਸਮਝ ਆ ਬਹੁਤ, ਹਰ ਚੀਜ਼ ਦੀ ਸਮਝ ਆ। ਜੇ ਆਪਾਂ ਸਪਿਰਚੁਅਲੀ ਦੇਖੀਏ, ਉਹਦੀ ਡੂੰਘਾਈ ਦੇ ਨਾਲ, ਕੁਦਰਤ ਨਾਲ ਜੁੜੇ ਹੋਏ ਨੇ ਔਰ ਲੇਖਣੀ ਜਿਹੜੀ ਆ ਕਮਾਲ ਦੀ ਲੇਖਣੀ ਆ। ਜਦੋਂ ਤੁਹਾਡੀ ਰੂਹ ਸਹੀ ਆ ਨਾ, ਤੁਹਾਡੀ ਸੋਚ ਬਹੁਤ ਵਧੀਆ ਹੈ, ਫਿਰ ਹਰ ਚੀਜ਼ ਤੁਹਾਡੇ ਅੰਦਰੋਂ ਸੋਹਣੀ ਨਿਕਲਦੀ ਆ। ਸੋ Babbu Maan ਨੂੰ ਰੱਬ ਨੇ ਉਹ ਕਿਰਪਾ ਕੀਤੀ ਹੋਈ ਆ ਉਹਦੇ ਉੱਤੇ।
ਸੋ ਮਾਨ ਸਾਹਿਬ, ਅੱਜ ਫੈਨਸ ਨੇ ਫਿਰ ਤੋਂ ਪਿਆਰ ਦਿੱਤਾ, ਇੰਨੇ ਲੰਮੇ ਸਮੇਂ ਤੋਂ ਦੇ ਰਹੇ ਨੇ, ਕਿਵੇਂ ਦਾ ਲੱਗਾ ਅੱਜ ਖਾਸ ਕਰਕੇ ਖੰਨੇ ਦੇ ਵਿੱਚ ਆ ਕੇ?
ਇਹ ਤਾਂ ਸਾਡੇ ਸਾਰੇ ਲੋਕਲ ਸ਼ਹਿਰ ਹੈ, ਅਸੀਂ ਤਾਂ ਇੱਥੇ ਘੁੰਮਦੇ ਰਹੇ ਹਾਂ। ਇੱਥੇ ਸਾਡੇ ਬਹੁਤ ਮਿੱਤਰ ਵੀ ਆ ਪੁਰਾਣੇ, ਭੰਗੜੇ ਵਾਲੇ ਸਾਰੇ ਪੁਰਾਣੇ ਸਾਡੇ ਸੱਜਣ, ਔਰ ਬਹੁਤ ਅਰਸਾ ਸੀ ਇਹਨਾਂ ਸ਼ਹਿਰਾਂ 'ਚ, ਸਮਰਾਲਾ, ਖੰਨਾ, ਮਲੇਰਕੋਟਲਾ, ਅਕਸਰ ਹੀ ਘੁੰਮਦੇ ਰਹਿੰਦੇ ਸੀ। ਔਰ ਘਰ ਤਾਂ ਲੰਬੇ ਸਮੇਂ ਬਾਅਦ ਦੇਖਦੇ ਸੀ ਅਸੀਂ, ਮਿੱਤਰਾਂ ਕੋਲੇ ਜ਼ਿੰਦਗੀ ਐਂ ਕੱਢਤੀ, 7 ਦਿਨ ਕਿਤੇ, 7 ਦਿਨ ਕਿਤੇ। ਮਿੱਤਰ ਦੇ ਮਿੱਤਰ ਦਾ ਵਿਆਹ ਹੁੰਦਾ ਸੀ, ਉੱਥੇ ਵੀ ਹਫ਼ਤਾ ਲਾਏ ਹੁੰਦੇ ਸੀ, ਐਂ ਜੀ ਕੱਢਤੀ। ਨਹੀਂ ਨਹੀਂ, ਪਿਆਰ ਤਾਂ ਚਲੋ ਮਿਲ ਹੀ ਰਿਹਾ, ਸੱਚੇ ਪਾਤਸ਼ਾਹ ਦੀ ਕਿਰਪਾ। ਗਰਾਊਂਡਡ ਹੈ ਨਾ ਜਦੋਂ ਤੁਸੀਂ, ਔਰ ਜਦੋਂ ਤੁਸੀਂ ਕਦੇ ਇਸ ਤਰ੍ਹਾਂ ਦਾ ਅਹਿਸਾਸ ਨਹੀਂ ਕਰਦੇ, ਔਰ ਆਰਟਿਸਟ ਜਦੋਂ ਮਸ਼ਹੂਰ ਹੁੰਦਾ ਨਾ, ਉਹਦਾ ਬਿਹੇਵੀਅਰ ਚੇਂਜ ਹੋ ਜਾਂਦਾ, ਸ਼ਾਇਦ ਉਹ ਆਪ ਹੀ ਲੋਕਾਂ ਤੋਂ ਦੂਰ ਹੋ ਜਾਂਦਾ, ਉਹਨੂੰ ਸ਼ਿਕਵਾ ਨਹੀਂ ਕਰਨਾ ਚਾਹੀਦਾ। ਅਤੇ ਜੇ ਤੁਸੀਂ ਗਰਾਊਂਡਡ ਹੋ, ਤੁਸੀਂ ਉੱਦਾਂ ਹੀ ਵਿਚਰਦੇ ਹੋ ਅਤੇ ਬਿਲਕੁਲ ਨਾ। ਸਾਡਾ ਤਾਂ, ਮੈਨੂੰ ਤਾਂ ਸਾਰਾ ਪੰਜਾਬ ਐਂ ਹੀ ਲੱਗਦਾ ਵੀ ਮਿੱਤਰਾਂ ਦਾ ਹੀ ਹੈ, ਤਾਂ ਲੋਕਲ ਹੈ।
ਜੀ, ਕਿਉਂਕਿ ਅਸੀਂ ਜਦ ਵੀ ਤੁਸੀਂ ਥੀਏਟਰ ਵਿਜ਼ਿਟ ਜਾਂ ਤੁਸੀਂ ਸੜਕਾਂ 'ਤੇ ਵੀ ਕਿਤੇ ਨਿਕਲ ਰਹੇ ਹੋ, ਆਪਣੇ ਕਿਸੇ ਕੰਮ ਲਈ ਜਾ ਰਹੇ ਹੋ, ਤਾਂ ਹਮੇਸ਼ਾ ਤੁਹਾਡੀਆਂ ਅਜਿਹੀਆਂ ਕਲਿੱਪਸ ਸਾਹਮਣੇ ਆਉਂਦੀਆਂ ਨੇ ਜਾਂ ਜਦੋਂ ਤੁਹਾਨੂੰ ਅਸੀਂ ਖੁਦ ਵੇਖਦੇ ਹਾਂ ਤਾਂ ਅਜਿਹੀਆਂ ਗੱਲਾਂ ਸੁਣਨ ਨੂੰ ਵੀ ਮਿਲਦੀਆਂ ਨੇ ਕਿ ਇਹ ਪਹਿਲਾ ਅਜਿਹਾ ਕਲਾਕਾਰ ਹੈ ਜਿਹੜਾ ਆਪਣੇ ਫੈਨਸ ਨੂੰ ਕਦੀ ਨਾਰਾਜ਼ ਨਹੀਂ ਕਰਦਾ। ਤਸਵੀਰਾਂ ਚਾਹੇ ਉਹ 1.5 ਘੰਟਾ ਲੱਗ ਜਾਏ, ਪਰ ਤੁਸੀਂ ਤਸਵੀਰ ਖਿੱਚੇ ਬਿਨਾਂ ਕਿਸੇ ਫੈਨ ਨੂੰ ਨਹੀਂ ਜਾਣ ਦਿੰਦੇ।
ਨਹੀਂ, ਕਲਾਕਾਰ ਬਣੇ ਨਹੀਂ ਨਾ, ਅਸੀਂ ਤਾਂ ਕਿਸਾਨ ਆ। ਹੁਣ ਜਦੋਂ ਬੰਦਾ ਪਿੰਡੋਂ ਫਸਲ ਲੈ ਕੇ ਮੰਡੀ ਜਾਂਦਾ, ਫਿਰ ਉੱਥੇ ਆ ਹੀ ਚੱਲੀ ਜਾਂਦਾ। ਅੱਛਾ, ਇਹ ਤਾਂ ਸਭ ਕਾ ਦਿਲ ਲੱਗਿਆ ਰਹਿੰਦਾ, ਸਬਜੈਕਟ ਮਿਲਦੇ ਆ, ਵਿਸ਼ੇ ਮਿਲਦੇ ਆ ਲੇਖਕ ਨੂੰ। ਤਾਂ ਸਾਦਤ ਹਸਨ ਮਾਂਟੋ ਸਾਹਿਬ ਬਹੁਤ ਅੱਛੇ ਵੱਡੇ ਰਾਈਟਰ ਸੀ, ਸ਼ਾਇਦ ਉਹ ਇਸ ਕਰਕੇ ਅਣਗੌਲੇ ਹੋ ਗਏ ਕਿਉਂਕਿ ਉਹ ਉੱਧਰਲੇ ਪੰਜਾਬ 'ਚ ਚਲੇ ਗਏ। ਔਰ ਸਾਡੀ ਤਰਾਸਦੀ ਹੈ ਵੀ ਅਸੀਂ ਧਰਮ ਨਾਲ ਜੋੜ ਕੇ ਬਹੁਤ ਬੰਦਿਆਂ ਨੂੰ ਆਪਦੇ ਹਿਸਾਬ ਨਾਲ ਢਾਲ ਲੈਂਦੇ ਹਾਂ। ਜਦੋਂ ਕੋਈ ਬੰਦਾ ਦੀ ਆਸਥਾ ਕਿਸੇ ਹੋਰ ਧਰਮ 'ਚ ਹੁੰਦੀ ਹੈ, ਅਸੀਂ ਉਹਨੂੰ ਅਣਗੌਲਿਆ ਵੀ ਕਰ ਦਿੰਦੇ ਹਾਂ। ਅਤੇ ਉਹ ਕਮਾਲ ਦੇ ਲੇਖਕ ਸੀ। ਫਿਰ ਇੱਕ ਵਕਤ ਐਸਾ ਆ ਗਿਆ ਉਹਨਾਂ ਦਾ, ਉਹ ਖੋਖੇ 'ਤੇ ਬੈਠ ਜਾਂਦੇ ਚਾਹ ਵਾਲੇ 'ਤੇ। ਫਿਰ ਉਹ ਆਪਣੇ ਦੋਸਤਾਂ ਨੂੰ ਕਹਿੰਦੇ ਸੀ ਵੀ ਯਾਰ, ਮੈਂ ਇੱਥੇ ਬੈਠ ਕੇ ਲਿਖਣਾ। ਕਈ ਬੰਦਿਆਂ ਨੇ ਕਹਿਣਾ, ਯਾਰ ਤੂੰ ਇੱਥੇ ਕਿਵੇਂ ਲਿਖੇਂਗਾ? ਉਹ ਕਹਿੰਦਾ, ਨਹੀਂ, ਮੈਨੂੰ ਹੁਣ ਵਿਸ਼ੇ ਇੱਥੋਂ ਮਿਲਦੇ ਆ, ਮੈਂ ਡਰਾਇੰਗ ਰੂਮ 'ਚ ਨਹੀਂ ਲਿਖ ਸਕਦਾ, ਅਤੇ ਤੁਸੀਂ ਮੈਨੂੰ ਕੋਈ ਵੀ ਅੱਖਰ ਦੱਸੋ, ਮੈਂ ਉਹ 'ਤੇ ਕਹਾਣੀ ਲਿਖਾਂ। ਅਤੇ ਉਹ ਮੈਨੂੰ ਲੱਗਦਾ ਚੰਗੇ ਲੋਕਾਂ ਨੂੰ ਜਦੋਂ ਤੁਸੀਂ ਪੜ੍ਹਦੇ ਹੋ, ਤੁਹਾਡੇ 'ਚ ਵੀ ਉਸ ਤਰ੍ਹਾਂ ਦੇ ਗੁਣ ਪੈਦਾ ਹੁੰਦੇ। ਜਿਨ੍ਹਾਂ ਲਈ ਗਾਉਂਦੇ ਹਾਂ, ਜਿਨ੍ਹਾਂ ਕਰਕੇ ਗਾਉਂਦੇ ਹਾਂ, ਜਿਨ੍ਹਾਂ ਕਰਕੇ ਇੱਥੇ ਪਹੁੰਚੇ ਹਾਂ, ਉਹਨਾਂ ਤੋਂ ਦੂਰੀ ਦਾ ਤਾਂ ਸਵਾਲ ਹੀ ਹੁੰਦਾ। ਹਾਂ, ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਕੰਮ 'ਚ ਜਾਣਾ ਹੁੰਦਾ, ਕਾਹਲੀ ਹੁੰਦੀ ਹੈ, ਸ਼ਾਇਦ ਨਹੀਂ ਰੁਕ ਪਾਉਂਦੇ, ਉੱਦਾਂ ਤਾਂ ਵਿਹਲੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ, ਹਾਲੇ ਤਾਂ ਲੰਬੀ ਚੱਲੇਗੀ ਇਹ ਫਿਲਮ, ਲੋਕ ਕਿਉਂਕਿ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਵਿਸ਼ੇ ਦੇ ਉੱਪਰ ਅਸੀਂ ਫਿਲਮ ਵੇਖ ਸਕਦੇ ਹਾਂ?
ਦੇਖੋ, ਪੰਜਾਬੀ ਸਿਨੇਮੇ 'ਚ ਵਿਸ਼ੇ ਸੀਮਤ ਹੈ। ਜਾਂ ਤਾਂ ਤੁਸੀਂ ਕਾਮੇਡੀ ਬਣਾ ਸਕਦੇ ਹੋ ਜਾਂ ਤੁਸੀਂ ਸਮਾਜਿਕ ਬਣਾ ਸਕਦੇ ਹੋ, ਅਤੇ ਤੁਸੀਂ ਲੋੜ ਤੋਂ ਜ਼ਿਆਦਾ ਐਕਸ਼ਨ ਨਹੀਂ ਬਣਾ ਸਕਦੇ, ਤੁਸੀਂ ਬਹੁਤ ਜ਼ਿਆਦਾ ਰੋਮਾਂਟਿਕ ਨਹੀਂ ਬਣਾ ਸਕਦੇ, ਔਰ ਤੁਸੀਂ ਹੁਣ ਧਾਰਮਿਕ ਵੀ ਨਹੀਂ ਬਣਾ ਸਕਦੇ, ਕਿਉਂਕਿ ਜਿਹੜੇ ਲੀਡ ਕਰਨ ਵਾਲੇ ਲੋਕ ਆ, ਸ਼ਾਇਦ ਉਹਨਾਂ ਨੂੰ ਲੱਗਦਾ ਸ਼ਾਇਦ ਉਹ ਅਜੇ ਨਹੀਂ ਸੋਚ ਪਾ ਰਹੇ, ਜਾਂ ਉਹਨਾਂ ਦਾ ਸੋਚਣਾ ਕਿ ਸਿਨੇਮਾ ਕੋਈ ਮਾਧਿਅਮ ਹੀ ਨਹੀਂ ਹੈਗਾ ਪ੍ਰਚਾਰ ਜਾਂ ਪ੍ਰਸਾਰ ਦਾ ਆਪਣੀ ਭਾਸ਼ਾ ਦਾ। ਬਟ ਮੈਨੂੰ ਲੱਗਦਾ ਇਹਦੇ 'ਤੇ ਵਿਚਾਰਨਾ ਚਾਹੀਦਾ।
ਇਸ ਤਰ੍ਹਾਂ ਦੇ ਕੰਮ 'ਚ ਕੋਈ ਈਗੋ ਨਹੀਂ ਹੋਣੀ ਚਾਹੀਦੀ। ਔਰ ਜਦੋਂ ਬਦਲਦਾ ਸਰੂਪ ਹੈ ਨਾ ਦੁਨੀਆ ਦਾ, ਉਹ 'ਚ ਕੁਛ ਨਾ ਕੁਛ ਚੀਜ਼ਾਂ ਤੁਸੀਂ ਆਪਣੀ ਵਿਰਾਸਤ ਨਾ ਛੱਡੋ, ਹੋਰ ਚੀਜ਼ਾਂ ਵੀ ਐਡ ਕਰੋਗੇ, ਹੈ ਨਾ। ਹੁਣ ਬਹੁਤ ਚੀਜ਼ਾਂ ਜਿੱਦਾਂ ਬਹੁਤ ਸਾਜ਼ ਵੈਸਟ ਵਾਲੇ ਵੀ ਯੂਜ਼ ਕਰਦੇ ਹਾਂ ਆਪਾਂ, ਪਰ ਆਪਣਾ ਵੀ ਨਹੀਂ ਛੱਡਦੇ, ਬਟ ਅਸੀਂ ਧੁਨਾਂ ਆਪਣੀਆਂ ਰੱਖਦੇ ਹਾਂ ਅਤੇ ਉਹਨੂੰ ਅਸੀਂ ਸਜਾਉਣ ਲਈ ਮਾਡਰਨ ਬੇਸ ਲਾ ਦਿੰਦੇ ਹਾਂ। ਉਹ ਇੱਦਾਂ ਹੋਣਾ ਚਾਹੀਦਾ। ਜੇ ਵਿਸ਼ਾ ਖੁੱਲ੍ਹ ਜੇ ਤਾਂ ਇਹਦੇ 'ਤੇ ਬਹੁਤ ਸਬਜੈਕਟ ਬਣ ਸਕਦੇ ਆ। ਬਟ ਪ੍ਰੋਬਲਮ ਇਹ ਆ ਵੀ ਤਿੰਨ ਪੀੜ੍ਹੀਆਂ, ਇੱਕ ਬਾਪੂ ਹੈ, ਇੱਕ ਬੱਚਾ, ਇੱਕ ਅੱਗੇ ਉਹਦਾ ਬੱਚਾ, ਉਹ ਤਿੰਨਾਂ ਜਨਰੇਸ਼ਨਾਂ ਨੂੰ ਜੋੜ ਕੇ ਸਿਨੇਮਾ ਬਣਦਾ ਅਸਲ 'ਚ। ਜਿਹੜੀ ਸਾਡੀ ਪ੍ਰੀਵੀਅਸ ਜਨਰੇਸ਼ਨ ਆ, ਉਹ ਆਸਤਿਕ ਬਹੁਤ ਜ਼ਿਆਦਾ ਸੀ। ਤੁਸੀਂ ਅਸੀਂ ਥੋੜ੍ਹੇ ਜਿਹੇ ਲਿਬਰਲ ਹੈ। ਜਿਹੜੀ ਅੱਗੇ ਵਾਲੀ ਜਨਰੇਸ਼ਨ ਹੈ, ਕੀ ਕਹਿੰਦੇ ਹੁੰਦੇ ਆ ਉਹਨੂੰ, ਜੈਨਜ਼ੀ, ਉਹਨਾਂ ਦਾ ਵਿਸ਼ਾ ਹੀ ਅਲੱਗ ਹੈ। ਉਹ ਮੈਟਾਵਰਸ 'ਚ ਜਿਉਂਦੇ, ਉਹ ਕਲਪਨਾ 'ਚ ਜਿਉਂਦੇ। ਫਿਰ ਜੇ ਉਹ ਕਲਪਨਾ ਜਿਉਂਦੇ ਤਾਂ ਉਹ ਤੀਜੀ ਪੀੜ੍ਹੀ ਦਾ ਥੋਟ ਕਿੱਦਾਂ ਐਕਸੈਪਟ ਕਰਨਗੇ? ਕਿਉਂਕਿ ਕਿਤਾਬਾਂ ਤਾਂ ਹੈ ਨਹੀਂ ਹੁਣ, ਬਾਬਾ ਅਤੇ ਪੋਤਾ ਇਕੱਠੇ ਨਹੀਂ ਬੈਠਦੇ, ਉਹ ਇੰਟਰਨੈਟ ਹੈ। ਸਿਨੇਮਾ ਜਾਂ ਫਿਲਮਾਂ ਇੰਟਰਨੈਟ 'ਤੇ ਆਉਣੀਆਂ। ਅਤੇ ਜੇ ਇੱਦਾਂ ਦੀਆਂ ਬਾਬੇ ਅਤੇ ਪੋਤੇ ਦੀ ਸੋਚ ਨੂੰ ਮਿਲਾ ਕੇ ਉਹ ਚੀਜ਼ਾਂ ਬਣ ਜਾਣ, ਤਾਂ ਕਮ ਸੇ ਕਮ ਬੱਚੇ ਉਹ ਜਿਹਨਾਂ ਕੋਲ ਪੜ੍ਹਨ ਦਾ ਵਕਤ ਨਹੀਂ, ਉਹ ਨੈੱਟ ਤੋਂ ਤਾਂ ਪੜ੍ਹ ਲੈਣਗੇ। ਕਿਉਂਕਿ ਜਿਸ ਹਿਸਾਬ ਨਾਲ ਦੁਨੀਆ ਪਲਟ ਰਹੀ ਹੈ ਨਾ, ਜਿੱਦਾਂ ਇਹ ਏਜੰਡਾਜ਼ ਹੈ ਕਿ ਇੱਕ ਪਿੰਡ ਹੀ ਬਣ ਜਾਣਾ ਧਰਤੀ ਨੇ, ਉਦੋਂ ਫਿਰ ਜਿਹੜੀਆਂ ਘੱਟ ਭਾਸ਼ਾਵਾਂ ਬੋਲੀਆਂ ਜਾਂਦੀਆਂ, ਉਹ ਖਾ ਜਾਣੀਆਂ ਉਹਨਾਂ ਨੇ। It's like a Darwin the theory ਹੈ, ਵੱਡੀ ਮੱਛੀ ਛੋਟੀ ਨੂੰ ਖਾਂਦੀ ਹੈ। ਔਰ ਤੁਸੀਂ ਦੇਖ ਵੀ ਰਹੇ ਹੋ ਕਿ ਸਾਡੀ ਜਿਹੜੀ ਮਦਰ ਸਟੇਟ ਹੈ, ਇੱਥੇ ਜਿਹੜੇ ਕਨਵੈਂਟ ਸਕੂਲ ਆ, ਉੱਥੇ ਤਾਂ ਪੰਜਾਬੀ ਉਹ ਲੜ ਲੁੜ ਕੇ ਮਾੜੀ ਮੋਟੀ ਪੜ੍ਹਾਉਣ ਲੱਗੇ ਆ। ਅਤੇ ਜੇ ਲਿਪੀ ਖਤਮ ਹੋ ਗਈ, ਫਿਰ ਸਾਰਾ ਕੁਛ ਹੀ ਖਤਮ ਹੈ। ਫਿਰ ਤਾਂ ਮਤਲਬ ਭੁੱਲ ਜਾਓ ਤੁਸੀਂ ਕਿ ਤੁਹਾਡੀ ਤੀਜੀ ਜਨਰੇਸ਼ਨ ਤੁਹਾਡੇ ਨਾਲ ਜੁੜੀ ਰਹੂਗੀ ਜਾਂ ਤੁਹਾਡੀ ਇੱਥੇ ਰਹੂਗੀ ਜਾਂ ਇਹਨਾਂ ਜ਼ਮੀਨਾਂ ਦੀ ਵਾਰਸ ਬਣੂਗੀ ਜਾਂ ਇਸ ਸਟੇਟ 'ਚ ਰਹੂਗੀ, ਉਹ ਤਾਂ ਫਿਰ ਨਿਕਲ ਜਾਣਗੇ ਇੱਥੋਂ। ਤਾਂ ਮੈਨੂੰ ਲੱਗਦਾ ਸਿਨੇਮਾ ਇੱਕ ਮਾਧਿਅਮ ਹੈ, ਬਹੁਤ ਚੀਜ਼ਾਂ ਇਹਦੇ ਤੋਂ ਸਿੱਖੀਆਂ ਜਾ ਸਕਦੀਆਂ ਔਰ ਬਹੁਤ ਚੀਜ਼ਾਂ ਆਪਾਂ ਦਾ ਮੈਸੇਜ ਦੇ ਵੀ ਪਾਉਂਦੇ ਹਾਂ। ਅਤੇ ਜੇ ਇਸ ਤਰ੍ਹਾਂ ਦਾ ਹੋ ਜਾਏ ਕੰਪਰੋਮਾਈਜ਼, ਤਾਂ ਉਸ ਤਰ੍ਹਾਂ ਦੀਆਂ ਫਿਲਮਾਂ ਵੀ ਬਣ ਸਕਦੀਆਂ ਜਿਹੜੀਆਂ ਧਾਰਮਿਕ ਬਿਰਤੀ ਨਾਲ ਲੋਕਾਂ ਨੂੰ ਜੋੜਦੀਆਂ। That's it.
ਬਹੁਤ ਬਹੁਤ ਸ਼ੁਕਰੀਆ। ਸੋ ਜਿਵੇਂ ਹਮੇਸ਼ਾ ਅਸੀਂ ਕਹਿੰਦੇ ਹੁੰਦੇ ਹਾਂ ਕਿ ਚੰਗਾ ਪੜ੍ਹੋ, ਚੰਗਾ ਵੇਖੋ ਔਰ ਚੰਗਾ ਹੀ ਸੁਣੋ। ਸੋ ਸ਼ੌਂਕੀ ਸਰਦਾਰ ਫਿਲਮ ਸਿਨੇਮਾ ਘਰਾਂ ਦੇ ਵਿੱਚ ਦਰਸ਼ਕ ਜਿਹੜੇ ਨੇ ਬਹੁਤ ਪਿਆਰ ਦੇ ਰਹੇ ਨੇ ਔਰ ਸਭ ਫਿਲਮ ਦੇਖਣ ਜ਼ਰੂਰ ਜਾ ਰਹੇ ਨੇ। ਜੇਕਰ ਤੁਸੀਂ ਹਾਲੇ ਤੱਕ ਫਿਲਮ ਨਹੀਂ ਵੇਖੀ ਤਾਂ ਜਾ ਕੇ ਜ਼ਰੂਰ ਵੇਖੋ, ਆਪਣੇ ਪਰਿਵਾਰ ਦੇ ਨਾਲ ਜਾ ਕੇ ਜ਼ਰੂਰ ਵੇਖੋ ਔਰ ਹਮੇਸ਼ਾ ਚੰਗੇ ਸਿਨੇਮੇ ਨੂੰ ਪ੍ਰਮੋਟ ਕਰੋ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।